Jagbani ਟੀਵੀ ਦੇਖ ਰਹੇ ਹੋ ਤੁਸੀਂ। ਤਾਂ ਚੌਦਾਂ ਤਰੀਕ ਨੂੰ ਸ਼ੰਭੂ ਮੋਰਚੇ ਦੇ ਵਿੱਚ ਇੱਕ ਕਿਸਾਨ ਵੱਲੋਂ ਜਿਹੜੀ ਹੈ ਖੁਦਕੁਸ਼ੀ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ, ਤਾਂ ਅੱਜ ਉਸ ਦੀ ਜਿਹੜੀ ਹੈ ਰਜਿੰਦਰਾ ਹਸਪਤਾਲ ਦੇ ਵਿੱਚ ਇਲਾਜ ਦੌਰਾਨ ਮੌਤ ਹੋ ਗਈ ਸੀਗੀ। ਤਾਂ ਉਸ ਕਿਸਾਨ ਦਾ ਜਿਹੜਾ ਰਣਜੋਤ ਸਿੰਘ ਹੋਣਾ ਦਾ ਜਿਹੜਾ ਪੋਸਟਮਾਰਟਮ ਹੋਇਆ, ਤਾਂ ਕਿਸਾਨ ਜਥੇਬੰਦੀਆਂ ਉਰੇ ਪਹੁੰਚੀਆਂ ਹੋਈਆਂ ਨੇ। ਪੋਸਟਮਾਰਟਮ ਕਰਵਾਉਣ ਤੋਂ ਬਾਅਦ ਜਿਹੜੀ ਮ੍ਰਿਤਕ ਦੇਹ ਹੈ ਉਸ ਨੂੰ ਸ਼ੰਭੂ ਮੋਰਚੇ ਦੇ ਵਿੱਚ ਲਿਜਾਇਆ ਜਾਵੇਗਾ, ਜਿੱਥੇ ਕਿਸਾਨ ਸੰਘਰਸ਼ ਦੇ ਵਿੱਚ ਉਸ ਨੂੰ ਰੱਖਿਆ ਜਾਵੇਗਾ ਤੇ ਜਿੱਥੇ ਸਾਰੇ ਹੀ ਕਿਸਾਨ ਜਿਹੜੇ ਨੇ ਉਸ ਦੇ ਦਰਸ਼ਨ ਕਰਨਗੇ। ਤਾਂ ਇਹ ਤੁਸੀਂ ਤਸਵੀਰ ਦੇਖ ਰਹੇ ਹੋ, ਸਤਵੰਜਾ ਸਾਲਾਂ ਦੀ ਉਮਰ ਦੱਸੀ ਜਾ ਰਹੀ ਹੈ। ਰਣਜੋਤ ਸਿੰਘ ਹੋਣੀ ਜਿਹੜੇ ਸ਼ੇਰੇ ਪੰਜਾਬ ਜਿਹੜਾ ਜਥੇਬੰਦੀ ਦੇ ਕਿਸਾਨ ਸੀਗੇ, ਆਮ ਕਿਸਾਨ ਸੀਗੇ, ਲੰਗਰ ਦੇ ਵਿੱਚ ਸੇਵਾ ਕਰਦੇ ਸੀਗੇ, ਤਾਂ ਅੱਜ ਉਹਨਾਂ ਦੀ ਮ੍ਰਿਤਕ ਦੇਹ ਜਿਹੜੀ ਹੈ ਇੱਥੋਂ ਦੀ ਪੋਸਟਮਾਰਟਮ ਕਰਵਾਉਣ ਤੋਂ ਬਾਅਦ ਸ਼ੰਭੂ ਮੋਰਚੇ ਦੇ ਵਿੱਚ ਜਿਹੜੀ ਹੈ ਲਿਜਾਈ ਜਾਵੇਗੀ। ਤਾਂ ਇਹ ਤਸਵੀਰਾਂ ਤੁਸੀਂ ਦੇਖ ਰਹੇ ਹੋ ਐਂਬੂਲੈਂਸ ਦੀਆਂ। ਤਾਂ ਐਂਬੂਲੈਂਸ ਦੇ ਵਿੱਚ ਜਿਹੜੀ ਮ੍ਰਿਤਕ ਦੇਹ ਹੈ ਉਹ ਪਈ ਹੈ। ਕਿਸਾਨੀ ਝੰਡਿਆਂ ਦੇ ਵਿੱਚ ਜਿਹੜੀ ਹੈ ਮ੍ਰਿਤਕ ਦੇਹ ਉਸ ਨੂੰ ਲਪੇਟ ਕੇ ਜਿਹੜਾ ਇੱਥੋਂ ਦੀ ਲੈ ਕੇ ਜਾਇਆ ਜਾ ਰਿਹਾ। ਤਾਂ ਕਿਸਾਨ ਆਗੂ ਉਰੇ ਪਹੁੰਚੇ ਹੋਏ ਨੇ, ਗੱਲਬਾਤ ਵੀ ਕਰਾਂਗੇ ਕਿ ਕੀ ਕੁਝ ਕਹਿਣਾ ਉਹਨਾਂ ਦਾ, ਕਿਉਂਕਿ ਕਾਫੀ ਵੱਡੀ ਘਟਨਾ ਸੀਗੀ। ਚੌਦਾਂ ਤਰੀਕ ਨੂੰ ਇੱਕ ਸੌ ਇੱਕ ਕਿਸਾਨਾਂ ਦਾ ਜੱਥਾ ਜਿਹੜਾ ਮਰਜ਼ੀਵੜੇ ਹੈ ਉਹ ਦਿੱਲੀ ਕੂਚ ਦੇ ਲਈ ਜਾ ਰਿਹਾ ਸੀਗਾ, ਤਾਂ ਉਸੇ ਜੱਥੇ ਦੇ ਵਿੱਚ ਇਹ ਵੀ ਸ਼ਾਮਿਲ ਸੀਗੇ। ਲੇਕਿਨ ਜੋ ਕੁਝ ਉੱਥੇ ਹੋਇਆ ਤਾਂ ਉਸ ਨੂੰ ਵੇਖਦਿਆਂ ਹੋਇਆ ਭਾਵੁਕ ਹੋਣ ਤੋਂ ਬਾਅਦ ਜਿਹੜਾ ਇਹ ਸਾਰਾ ਕਦਮ ਜਿਹੜਾ ਚੁੱਕਿਆ ਗਿਆ ਸੀਗਾ। ਸਾਡੇ ਨਾਲ ਕਿਸਾਨ ਆਗੂ ਮੌਜੂਦ ਨੇ, ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਮ੍ਰਿਤਕ ਦੇਹ ਜਿਹੜੀ ਆ ਹੁਣ ਇੱਥੋਂ ਦੀ ਲਿਜਾਈ ਜਾ ਰਹੀ ਹੈ। ਤਾਂ ਪੋਸਟਮਾਰਟਮ ਹੋਇਆ, ਪੋਸਟਮਾਰਟਮ ਤੋਂ ਬਾਅਦ ਜਿਹੜੀ ਇਹ ਮ੍ਰਿਤਕ ਦੇਹ ਹੈ ਇੱਥੋਂ ਲਿਜਾਈ ਗਈ ਹੈ। ਸ਼ੇਰੇ ਪੰਜਾਬ ਜਥੇਬੰਦੀ ਦੇ ਆਮ ਕਿਸਾਨ ਸੀਗੇ ਰਣਜੋਤ ਸਿੰਘ ਯੋਧਾ, ਜਿਨ੍ਹਾਂ ਦਾ ਨਾਮ ਸੀਗਾ, ਖੰਨਾ ਦੇ ਰਹਿਣ ਵਾਲੇ ਸੀਗੇ। ਗੁਰਧਿਆਨ ਜੀ, ਇੱਕ ਕਿਸਾਨ ਹੋਰ ਸ਼ਹੀਦ ਹੋਇਆ, ਖੁਦਕੁਸ਼ੀ ਕੀਤੀ ਸੀਗੀ, ਕਾਫੀ ਵੱਡੀ ਘਟਨਾ ਜਿਹੜੀ ਸ਼ੰਭੂ ਮੋਰਚੇ ਦੇ ਵਿੱਚ ਵਾਪਰੀ ਸੀਗੀ।
ਦੇਖੋ, ਅਸਲ ਖੁਦਕੁਸ਼ੀ ਕਰਨ ਦਾ ਕਿਸੇ ਨੂੰ ਦਿਲ ਨਹੀਂ ਕਰਦਾ। ਆਪਾਂ ਇਹਨੂੰ ਕੁਰਬਾਨੀ ਕਹਿ ਸਕਦੇ ਹਾਂ, ਸ਼ਹੀਦੀ ਕਹਿ ਸਕਦੇ ਹਾਂ, ਕਿਉਂਕਿ ਜਿਹੋ ਜਿਹਾ ਬੀਜੇਪੀ ਸਰਕਾਰ ਮਤਰੇਈ ਮਾਂ ਵਾਲਾ ਕਿਸਾਨ ਮਜ਼ਦੂਰਾਂ ਨਾਲ ਰੋਲ ਅਦਾ ਕਰ ਰਹੀ ਆ, ਉਹਦਾ ਇੱਕ ਮੰਦਭਾਗੀ ਘਟਨਾ। ਕਿਉਂਕਿ ਦੇਖੋ, ਕਿਸੇ ਦਾ ਦਿਲ ਨਹੀਂ ਕਰਦਾ ਵੀ ਐਵੇਂ ਕਿਸੇ ਦਾ ਪੁੱਤ ਜਾਵੇ, ਕਿਸੇ ਦਾ ਬੇਟਾ ਜਾਵੇ, ਕਿਸੇ ਦਾ ਭੈਣ ਦਾ ਭਾਈ ਜਾਵੇ, ਪਰ ਮਜਬੂਰੀ ਵੱਸ ਪੈ ਕੇ ਜਿਵੇਂ ਸਰਕਾਰ ਨੇ ਜਿਹੜਾ ਦਸ ਮਹੀਨਿਆਂ ਤੋਂ ਲਗਾਤਾਰ ਕਿਸਾਨ ਮਜ਼ਦੂਰਾਂ 'ਤੇ ਜਿੰਨਾ ਜਾਬਰ ਕਰਿਆ, ਜ਼ੁਲਮ ਕਰਿਆ, ਅੱਤਿਆਚਾਰ ਕਰਿਆ, ਉਹ ਤੋਂ ਭਾਵੁਕ ਹੋ ਕੇ ਜਿਵੇਂ ਸਰਦਾਰ ਜਗਜੀਤ ਸਿੰਘ ਡੱਲੇਵਾਲ ਖਨੌਰੀ ਬਾਰਡਰ 'ਤੇ ਮਰਨ ਵਰਤ 'ਤੇ ਬੈਠੇ ਨੇ, ਅੱਜ ਉਹਨਾਂ ਨੂੰ ਤੇਈਵਾਂ ਦਿਨ ਹੋ ਗਿਆ। ਮਤਲਬ ਇਹ ਸਾਰੀਆਂ ਚੀਜ਼ਾਂ ਕਿਤੇ ਨਾ ਕਿਤੇ ਬੰਦਾ ਭਾਵੁਕ ਹੋ ਕੇ ਉਹਨੂੰ ਲੱਗਿਆ ਵੀ ਸ਼ਾਇਦ ਮੋਦੀ ਸਰਕਾਰ, ਜਿਹੜੀ ਬੀਜੇਪੀ ਸਰਕਾਰ ਆ, ਉਹਦੇ ਕੰਨਾਂ ਤੱਕ ਆਵਾਜ਼ ਮੇਰੀ ਕੁਰਬਾਨੀ ਸਦਕੇ ਪਹੁੰਚ ਸਕਾ। ਉਹਨੂੰ ਜਿਹੋ ਜਿਹਾ ਰਸਤਾ ਠੀਕ ਲੱਗਿਆ, ਉਹਨਾਂ ਉਹਦੇ ਕਰਕੇ ਕਿਸਾਨ ਮਜ਼ਦੂਰਾਂ ਦੇ ਮੰਗਾਂ ਵਾਸਤੇ ਸ਼ਹੀਦੀ ਦੇਈ, ਕੁਰਬਾਨੀ ਦੇ।
ਗੁਰਧਿਆਨ ਜੀ, ਜਿਸ ਤਰ੍ਹਾਂ ਅੱਜ ਤੇਈਵਾਂ ਦਿਨ ਹੋ ਚੁੱਕਿਆ, ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਹਨਾ, ਸੱਤਰ ਸਾਲ ਤੋਂ ਉੱਪਰ ਦੀ ਉਮਰ ਉਮਰ ਉਹਨਾਂ ਦੀ ਹੈਗੀ ਹੈ, ਪੋਤੇ ਪੋਤੀਆਂ ਵਾਲੇ ਨੇ ਹਨਾ, ਉਹ ਇਸ ਉਮਰ ਦੇ ਵਿੱਚ ਮਰਨ ਵਰਤ ਤੇ ਬੈਠੇ ਨੇ ਹਨਾ। ਹਰ ਕੋਈ ਭਾਵੁਕ ਹੈ। ਅੱਜ ਰੇਲ ਰੋਕੋ ਅੰਦੋਲਨ ਦੌਰਾਨ ਵੀ ਬੀਬੀਆਂ ਉੱਥੇ ਭਾਵੁਕ ਹੋ ਗਈਆਂ, ਕਹਿੰਦੀਆਂ ਕਿ ਅਸੀਂ ਉਹਨਾਂ ਨੂੰ ਇਸ ਹਾਲਤ ਦੇ ਵਿੱਚ ਦੇਖ ਨਹੀਂ ਸਕਦੇ। ਜਦੋਂ ਤਸਵੀਰਾਂ ਦੇਖਦੇ ਹਾਂ, ਵੀਡੀਓਜ਼ ਦੇਖਦੇ ਹਾਂ ਉਹਨਾਂ ਦੀਆਂ ਹਨਾ, ਕਾਫੀ ਰੋਣਾ ਆਉਂਦਾ। ਤਾਂ ਉਸੀ ਰੋਸ਼ ਵਜੋਂ ਅੱਜ ਇੱਕ ਹੋਰ ਕਿਸਾਨ ਇਸ ਦੀ ਭੇਟ ਚੜਿਆ ਹਨਾ। ਅੱਗੇ ਇਹ ਸਿਲਸਿਲਾ ਕਿੰਨੀ ਕੁ ਦੇਰ ਚੱਲੇਗਾ?
ਦੇਖੋ, ਜਦੋਂ ਤੱਕ ਜਿਹੜੀਆਂ ਕਿਸਾਨੀ ਮੰਗਾਂ ਨੇ, ਉਹ ਪੂਰੇ ਭਾਰਤ ਦੇ ਲੋਕਾਂ ਦੀਆਂ ਮੰਗਾਂ ਨੇ, ਮਜ਼ਦੂਰਾਂ ਦੀਆਂ ਮੰਗਾਂ ਨੇ, ਆਦੀਵਾਸੀ ਦੀਆਂ ਮੰਗਾਂ ਨੇ, ਹਰ ਇੱਕ ਵਰਗ ਦੀਆਂ ਮੰਗਾਂ ਨੇ। ਦੇਖੋ, ਹੁਣ ਜੇ ਡੱਲੇਵਾਲ ਸਾਹਿਬ ਵੱਲੋਂ ਕੁਰਬਾਨੀਆਂ ਦਾ ਸਿਲਸਿਲਾ ਸ਼ੁਰੂ ਕਰਿਆ ਗਿਆ, ਦੇਖੋ ਲੜਾਈ ਜਾਬਰ ਤੇ ਸਾਬਰ ਦੀ ਆ, ਫਸਲਾਂ ਤੇ ਨਸਲਾਂ ਦੀ ਆ। ਅਸਲ ਹੁਣ ਦੇਖੋ ਸ਼ਾਂਤਮਈ ਤਰੀਕੇ ਗੱਲ, ਸਾਬਰ ਗੱਲ, ਜਿੰਨੀਆਂ ਵੀ ਸਰਕਾਰ ਕੁਰਬਾਨੀਆਂ, ਲੋਕ ਕੁਰਬਾਨੀਆਂ ਦੇਣ ਨੂੰ ਤਿਆਰ ਨੇ। ਕਿਉਂਕਿ ਜਦੋਂ ਦੇਸ਼ ਪਹਿਲਾਂ ਵੀ ਆਜ਼ਾਦ ਆ, ਉਸ ਟਾਈਮ ਵੀ ਕੁਰਬਾਨੀਆਂ ਦਾ ਸਿਲਸਿਲਾ ਸ਼ੁਰੂ ਹੋਇਆ ਤਾਂ ਕੁਰਬਾਨੀਆਂ ਨਾਲ ਜਦੋਂ ਜਿਹੜੇ ਸਾਡੇ ਅੰਗਰੇਜ਼ ਅੰਗਰੇਜ਼ ਕੁਰਬਾਨੀਆਂ ਤੋਂ ਅੱਕ ਚੁੱਕੇ ਤੇ ਵੀ ਇਹ ਤਾਂ ਹੁਣ ਲਗਾਤਾਰ ਕੁਰਬਾਨੀਆਂ ਦੇਣ ਦੀ ਨਹੀਂ ਪਰ ਚੱਲੇ ਪਏ ਨੇ, ਜਦੋਂ ਅੱਕ ਥੱਕ ਗਏ ਤੇ ਫਿਰ ਉਹ ਦੇਸ਼ ਨੂੰ ਛੱਡ ਕੇ ਗਏ ਨੇ। ਅੱਜ ਸਾਨੂੰ ਵੀ ਆਹ ਲੱਗਦਾ ਵੀ ਉਸੀ ਦੁਬਾਰੇ ਉਸੀ ਫੋਰਮ 'ਤੇ ਕੰਮ ਕਰਨਾ ਪੈਣਾ, ਕਿਉਂਕਿ ਜਿਹੜੀ ਸਾਡੀ ਸਰਕਾਰ ਆ, ਆਹ ਵੀ ਕਿਸਾਨਾਂ ਮਜ਼ਦੂਰਾਂ ਦੀਆਂ ਕੁਰਬਾਨੀਆਂ ਮੰਗ ਰਹੀ ਆ। ਲੋਕ ਕੁਰਬਾਨੀਆਂ ਦੇਣ ਨੂੰ ਅੱਗੇ ਹੋ ਗਏ ਨੇ। ਅੱਜ ਉਦਾਹਰਨ, ਅੱਜ ਸਾਡਾ ਛੱਤੀਵਾਂ ਕਿਸਾਨ ਸ਼ਹੀਦ ਹੋਇਆ। ਦੇਖੋ, ਹੁਣ ਸਾਨੂੰ ਜਿਹੜੀ ਪਹਿਲਾਂ ਵਾਲੀ ਉਹ ਸੀ ਉਸੀ ਉਸੀ ਸ਼ਰਤ 'ਤੇ ਫੇਰ ਕੰਮ ਕਰਨਾ ਪੈਣਾ, ਜਿਵੇਂ ਅੰਗਰੇਜ਼ਾਂ ਨੂੰ ਕੁਰਬਾਨੀਆਂ ਦੇਣੇ। ਅੱਜ ਸਾਨੂੰ ਆਪ ਦੀ ਸਰਕਾਰ ਵਾਸਤੇ ਜਿੰਨਾ ਮਰਜ਼ੀ ਸਰਕਾਰ ਜਾਬਰ ਕਰ ਲਏ, ਅਸੀਂ ਹਿਸਾਬ ਨਾਲ ਜਿੰਨੀਆਂ ਕਰਾਉਣੇ ਮੰਗੋ ਦੇਣ ਨੂੰ ਤਿਆਰ, ਆਪਣੇ ਬੱਚੇ ਬੱਚੇ ਨੂੰ ਝੋਕ ਦਾਂਗੇ। ਦੇਖ, ਕਿਸਾਨ ਦੀ ਮਜ਼ਦੂਰੀ ਨੂੰ ਬਚਾਉਣ ਵਾਸਤੇ, ਕਿਉਂਕਿ ਜੇ ਕਾਰਪੋਰੇਟ ਸੈਕਟਰ ਦਾ ਜਿਵੇਂ ਹਾਲਾਤ ਪੈਦਾ ਕਰਕੇ ਸਾਰਾ ਕੁਝ ਬੀਜੇਪੀ ਸਰਕਾਰ ਕਾਰਪੋਰੇਟ ਸੈਕਟਰ ਨੂੰ ਦੇਣਾ ਚਾਹੁੰਦੀ ਆ, ਫਿਰ ਤਾਂ ਅਸੀਂ ਗੁਲਾਮ ਆ। ਪਹਿਲਾਂ ਵੀ ਗੁਲਾਮ ਸੀ, ਅੱਜ ਵੀ ਗੁਲਾਮ ਆ। ਉਹਦਾ ਕਾਰਨ ਆ, ਜਦ ਖਾਣ ਪੀਣਾ ਚੀਜ਼ਾਂ ਤੇ ਕਾਰਪੋਰੇਟ ਸੈਕਟਰ ਦਾ ਕਬਜ਼ਾ ਹੋ ਗਿਆ, ਫਿਰ ਸਾਨੂੰ ਸਾਡੀ ਰੋਜੀ ਰੋਟੀ ਦਾ ਸਵਾਲ ਆ। ਜ਼ਮੀਨਾਂ ਦਾ ਅਸੀਂ ਕਿੱਥੇ ਕੰਮ ਕਰਾਂਗੇ? ਜਿਹੜਾ ਬੰਦੇ ਨੂੰ ਰੋਜੀ ਰੋਟੀ ਨਹੀਂ ਮਿਲੂਗੀ, ਪੰਜ ਮੁੱਢਲੀਆਂ ਲੋੜਾਂ ਪੂਰੀਆਂ ਹੋਣਗੀਆਂ, ਉਹ ਹੋਰ ਕੰਮ ਕੀ ਕਰੂਗਾ? ਉਹ ਤਾਂ ਨਾ ਫਿਰ ਦੁਬਾਰਾ ਕੋਈ ਵੋਟ ਰਾਜ ਹੋਣਾ, ਉਹਨੂੰ ਤਾਂ ਸਿਰਫ ਆਪਣੀ ਰੋਟੀ ਤੱਕ ਮਤਲਬ ਹੋਊਗਾ। ਚਾਹੇ ਉਹ ਸਰਕਾਰਾਂ ਮਤਲਬ ਜਿਸ ਤਰ੍ਹਾਂ ਮਰਜ਼ੀ ਰੋਟੀ ਦੇਣ, ਕੰਮ ਕਰੂਗਾ, ਰੋਟੀ ਦਿੰਦੀਆਂ ਨੇ ਨਹੀਂ ਦਿੰਦੇ, ਜਦੋਂ ਕਬਜ਼ਾ ਹੀ ਉਹਨਾਂ ਦਾ ਹੋ ਗਿਆ, ਜਿਵੇਂ ਇੰਟਰਨੈਟ ਤੇ ਹੋ ਗਿਆ। ਇਹਦੇ ਕਰਕੇ ਹੁਣ ਲੱਗਦਾ ਦੇਖੋ ਡੱਲੇਵਾਲ ਸਾਹਿਬ ਨੇ ਜਿਹੜੀ ਆਹ ਮੁਹਿੰਮ ਸ਼ੁਰੂ ਕਰੀ ਆ, ਉਹਦੇ ਵਿੱਚ ਲੋਕਾਂ ਵਿੱਚ ਭਾਵਨਾਵਾਂ ਨੇ, ਲੋਕ ਉਹਦਾ ਹਿੱਸਾ ਬਣਦੇ ਜਾ ਰਹੇ ਨੇ। ਦੇਖੋ, ਵੱਡੀ ਗਿਣਤੀ ਦੇ ਅੱਜ ਜਿਹੜਾ ਮੋਰਚਾ ਪੂਰੀ ਚੜ੍ਹਦੀ ਕਲਾ 'ਚ ਪੀਕ ਤੇ ਦੋਨੋਂ ਮੋਰਚੇ। ਬਾਕੀ ਹੋਰ ਵੀ ਜਿਵੇਂ ਜਿਵੇਂ ਜਿੰਨੀਆਂ ਵੀ ਸੰਸਥਾਵਾਂ ਨੇ, ਹੋਰ ਧਾਰਮਿਕ ਲੋਕ, ਸਾਰੇ ਭਰਾਤਰੀ ਜਥੇਬੰਦੀਆਂ ਦਾ ਸਹਿਯੋਗ ਮਿਲ ਰਿਹਾ, ਸਾਥ ਮਿਲ ਰਿਹਾ ਪਹਿਲਾਂ ਵਾਂਗ।
ਪਰਿਵਾਰ ਦੇ ਵਿੱਚ ਕੌਣ ਕੌਣ ਸੀਗਾ ਜਿਹੜੇ ਕਿਸਾਨ ਸ਼ਹੀਦ ਹੋਏ ਨੇ ਰਣਜੋਤ ਸਿੰਘ ਯੋਧਾ ਹਨਾ, ਉਹਨਾਂ ਦੇ ਪਰਿਵਾਰ ਦੇ ਵਿੱਚ ਕੌਣ ਕੌਣ ਸੀਗਾ? ਕਹਿੰਦੇ ਬੇਟੀ ਦਾ ਵਿਆਹ ਕੀਤਾ ਸੀਗਾ ਹੁਣ ਕੁਝ ਸਮੇਂ ਪਹਿਲਾਂ।
ਹਾਂਜੀ, ਦੇਖੋ ਅਸਲ ਇਹਨਾਂ ਕੋਲ ਜ਼ਮੀਨ ਦਾ ਇੱਕ ਖੁੱਡ ਵੀ ਨਹੀਂ ਹੈ, ਇੱਕ ਮਰਲਾ ਵੀ ਨਹੀਂ। ਪਰ ਪਹਿਲਾਂ ਵੀ ਜਿਹੜਾ ਰਣਜੋਤ ਸਿੰਘ ਕਿਸਾਨ ਆ, ਸ- ਸਵਾ ਮਹੀਨੇ ਲ- ਸਵਾ ਸਾਲ ਮਤਲਬ ਦਿੱਲੀ ਅੰਦੋਲਨ ਚੱਲਿਆ, ਉੱਥੇ ਵੀ ਇਹਨੇ ਲਗਾਤਾਰ ਲੰਗਰ ਸੇਵਾ ਕਰੀ ਆ। ਹੁਣ ਸ਼ੇਰੇ ਹਿੰਦ ਜਥੇਬੰਦੀ ਦੇ ਵਿੱਚ ਲਗਾਤਾਰ ਆਹ ਲੰਗਰ ਦੀ ਸੇਵਾ ਨਿਭਾ ਰਿਹਾ ਤੇਰਾਂ ਫਰਵਰੀ ਤੇ ਹੁਣ ਤੱਕ ਦਾ। ਚਲੋ ਸਤਵੰਜਾ ਸਾਲ ਦੀ ਉਮਰ ਇਹਨਾਂ ਦੀ। ਇਹਦਾ ਡੈਡੀ ਦੀ ਡੈਥ ਹੋਈ ਹੈ ਬਜ਼ੁਰਗਾਂ ਦੀ, ਮਾਤਾ ਹੈਗੇ ਨੇ, ਵਾਈਫ ਹੈਗੀ ਆ, ਦੋ ਬੱਚੇ ਨੇ, ਇੱਕ ਬੇਟੀ ਇੱਕ ਬੇਟਾ। ਬੇਟਾ ਅਨਮੈਰਿਡ ਆ, ਬੇਟੀ ਦੀ ਸ਼ਾਦੀ ਹੋਈ।
ਬੇਟੀ ਵੀ ਆਈ ਸੀ?
ਬੇਟੀ ਵੀ ਆਈ ਸੀ। ਬਾਕੀ ਕਰਜ਼ਾ ਵੀ ਹੈਗਾ ਕਾਫੀ ਦੇਖੋ, ਪਰ ਅਸਲ ਭਾਵ ਨਾਲ ਜੁੜਤ ਗੱਲ ਆਹ ਭਾਵੁਕ ਹੋ ਕੇ ਵੀ ਯਾਰ ਵੀ ਜਿਵੇਂ ਸ਼ੰਭੂ ਬਾਰਡਰ ਤੇ ਲੋਕਾਂ ਤੇ ਇੰਨਾ ਅਤਿਆਚਾਰ ਹੋ ਪਿਆ ਹੋ ਰਿਹਾ, ਸਿੱਧੀ ਗੋਲਾਬਾਰੀ ਹੋ ਰਹੀ ਆ, ਉਹ ਚੀਜ਼ਾਂ ਤੋਂ ਭਾਵੁਕ ਹੋ ਕੇ ਇਹਨੂੰ ਆ ਲੱਗਿਆ ਵੀ ਸ਼ਾਇਦ ਮੇਰੀ ਕੁਰਬਾਨੀ ਨਾਲ ਸ਼ਾਇਦ ਮੋਦੀ ਦੇ ਦੇ ਕੰਨਾਂ 'ਚ ਆਵਾਜ਼ ਪਹੁੰਚ ਸਕੇ ਵੀ ਕਿਸਾਨ ਉਧਰ ਕਿੰਨੇ ਤੋਂ ਕਿੰਨੇ ਜਾਇਜ਼ ਮੰਗਾਂ ਨੇ, ਮੰਨੀਆਂ ਹੋਈਆਂ ਮੰਗਾਂ ਨੇ, ਸਿਰਫ ਅਸੀਂ ਸਾਡੀ ਰਾਜਧਾਨੀ ਦਿੱਲੀ ਵੱਲ ਨਹੀਂ ਜਾ ਸਕਦੇ। ਕਿਉਂਕਿ ਦੇਖੋ ਇੱਕ ਪਾਸੇ ਜੇ ਸਾਨੇ ਪ੍ਰਧਾਨ ਮੰਤਰੀ ਚੁਣਿਆ, ਵੋਟਾਂ ਸਾਨੇ ਵੀ ਪਾਈਆਂ ਨੇ, ਸਾਨੇ ਵੀ ਉਹ ਚੁਣਿਆ, ਅਸੀਂ ਖਾਲੀ ਹੱਥ ਵੀ ਦਿੱਲੀ ਵੱਲ ਨਹੀਂ ਜਾ ਸਕਦੇ। ਸਾਡੇ ਪਾਸ ਸਿੱਧੇ ਜਿਵੇਂ ਕੋਈ ਹੋਰ ਦੇਸ਼ ਦੇ ਲੋਕ ਹੁੰਦੇ ਨੇ, ਕੋਈ ਪਾਕਿਸਤਾਨ ਤੋਂ ਆ ਜਾਂ ਕੋਈ ਚਾਈਨਾ ਤੋਂ, ਜਿਵੇਂ ਸਾਡੇ ਕੋਲ ਹਮਲੇ ਹੋ ਰਹੇ ਨੇ। ਬਹੁਤ ਮੰਦਭਾਗੀ ਘਟਨਾ, ਮਾੜੀ ਘਟਨਾ। ਬੀਜੇਪੀ ਸਰਕਾਰ ਆ ਜਿਹੜਾ ਕਾਰਪੋਰੇਟ ਸੈਕਟਰ ਦੀ ਵਿਚੋਲੇ ਤੌਰ ਤੇ ਕੰਮ ਕਰ ਰਿਹਾ ਵੀ ਹਾਲਾਤ ਪੈਦਾ ਕਰਕੇ ਜ਼ਮੀਨਾਂ 'ਤੇ ਕਿਸੇ ਨਾ ਕਿਸੇ ਤਰੀਕੇ ਨਾਲ ਇਹਨਾਂ ਦਾ ਕਬਜ਼ਾ ਕਰਦੀ ਏ। ਹੁਣ ਉਹਦੀ ਤਾਜ਼ਾ ਮਿਸਾਲ ਆ, ਜਿਵੇਂ ਹੁਣ ਪਿੱਛੇ ਤੇਰਾਂ ਮਹੀਨੇ ਲਗਾਤਾਰ ਦਿੱਲੀ ਅੰਦੋਲਨ ਚੱਲਿਆ, ਉਹਦੇ ਵਿੱਚ ਸਾਢੇ ਸੱਤ ਸੌ ਵੱਧ ਕਿਸਾਨ ਸ਼ਹੀਦ ਹੋਏ ਨੇ, ਲੱਖਾਂ ਕਿਸਾਨਾਂ ਤੇ ਪਰਚੇ ਦਰਜ ਹੋਏ ਨੇ, ਕਿਸੇ ਦਾ ਪਾਸਪੋਰਟ ਜ਼ਬਤ, ਕਿਸੇ ਦਾ ਟਰੈਕਟਰ ਹਲ ਵੀ ਥਾਣਾ ਚ ਰੋਲ ਰਹੇ ਨੇ। ਪਰ ਉਹ ਤਿੰਨ ਕਾਲੇ ਕਾਨੂੰਨ ਸਰਕਾਰ ਨੇ ਮੰਨੇ ਤੇ ਵੀ ਹਾਂ ਮੈਂ ਰੱਦ ਕਰਤੇ, ਦੁਬਾਰੇ ਲਾਗੂ ਨਹੀਂ ਕਰਦੇ। ਪਰ ਹੁਣ ਕੱਲ੍ਹ ਫੇਰ ਆ ਗਿਆ ਖਰੜਾ ਭੇਜਤਾ ਸੂਬੇ ਸਰਕਾਰਾਂ ਨੂੰ ਸਾਰਿਆਂ ਨੂੰ ਵੀ ਜਿਹੜੇ ਉਹ ਤਿੰਨੇ ਕਾਲੇ ਕਾਨੂੰਨ ਟੇਢੇ ਢੰਗ ਨਾਲ ਅੱਖਰਾਂ ਦਾ ਫੇਰ ਬਦਲ ਕਰਤੇ ਆ ਵੀ ਉਹ ਕਾਨੂੰਨ ਲਾਗੂ ਕਰੋ। ਦੇਖੋ ਇਹਦੇ ਕਰਕੇ ਆਹ ਲੱਗਦਾ ਵੀ ਸਰਕਾਰ ਦੇਖ ਆਪਣੀ ਪਰਜਾ ਦਾ ਜਾਂ ਜਨਤਾ ਦਾ ਕੋਈ ਧਿਆਨ ਨਹੀਂ ਰੱਖ ਰਹੀ। ਲੋਕ ਕਹਿਣ ਨੂੰ ਭਾਰਤ ਦਾ ਲੋਕਤੰਤਰ ਬਹੁਤ ਵੱਡਾ, ਪੰਜ ਸਾਲ ਮਗਰੋਂ ਅਸੀਂ ਆਪਣੇ ਨੁਮਾਇੰਦੇ ਚੁਣਦੇ ਹਾਂ ਵੀ ਸ਼ਾਇਦ ਸਾਡੇ ਹਿੱਤਾਂ ਦੀ ਰਾਖੀ ਕਰਨਗੇ, ਕਿਸਾਨ ਮਜ਼ਦੂਰਾਂ ਦੇ ਹਿੱਤਾਂ ਦੀ ਰਾਖੀ ਕਰਨਗੇ, ਪਰ ਨਹੀਂ, ਇਹ ਉਲਟ ਹੋ ਕੇ ਮਤਲਬ ਹੱਥ ਰਾਖੀ ਕਰ ਰਹੇ ਨੇ ਕਾਰਪੋਰੇਟ ਸੈਕਟਰ ਦੇ ਹਿੱਤਾਂ ਦੀ। ਉਹਨਾਂ ਦੇ ਜਿਹੇ ਜਿਹੀਆਂ ਪਾਲਿਸੀਆਂ ਨੇ ਉਹਨਾਂ ਨੂੰ ਲਾਗੂ ਕਰਨ ਵਾਸਤੇ ਲੋਕਾਂ 'ਤੇ ਜਿੰਨਾ ਮਰਜ਼ੀ ਹਮਲਾ, ਜਿੰਨਾ ਮਰਜ਼ੀ ਅਤਿਆਚਾਰ, ਜਿਹੇ ਜਿਹੇ ਮਰਜ਼ੀ ਕਾਨੂੰਨ ਬਣਾਉਣੇ ਹੋਣ ਉਹ ਬਣਾ ਰਹੇ ਨੇ।
ਹੁਣ ਮੁਆਵਜ਼ੇ ਵਗੈਰਾ ਦੀ ਗੱਲ ਹੋਈ ਹੈ ਕਿ ਜਿਸ ਤਰ੍ਹਾਂ ਤੁਸੀਂ ਕਿਹਾ ਹੈ ਕਿ ਪਰਿਵਾਰ ਦੇ ਸਿਰ ਕਰਜ਼ਾ ਵੀ ਹੈਗਾ ਹਨਾ, ਬੇਟੀ ਦਾ ਵਿਆਹ ਕੀਤਾ ਉਹ ਵੀ ਕਰਜ਼ਾ ਚੁੱਕ ਕੇ ਕੀਤਾ ਸੀ ਕਹਿੰਦੇ, ਹੁਣ ਕੋਈ ਮੁਆਵਜ਼ੇ ਵਗੈਰਾ ਦੀ ਗੱਲ ਹੋਈ ਹੈ? ਕਹਿੰਦੇ ਜ਼ਮੀਨ ਵੀ ਕੋਈ ਖਾਸ ਹੀ ਨਹੀਂ ਹੈਗੀ।
ਦੇਖੋ ਮੰਨੇ ਨੇ ਸਰਕਾਰ ਹਾਂ ਵੀ ਇਹਨੂੰ ਸ਼ਹੀਦੀ ਦਾ ਦਰਜਾ ਦਿਆ ਜਾਊਗਾ, ਜਿਹੜੀ ਪਾਲਿਸੀ ਆ ਉਹ ਪਾਲਿਸੀ ਤਹਿਤ ਜੋ ਕਰਜ਼ੇ ਮੁਕਤੀ ਦੀ ਗੱਲ ਨਹੀਂ, ਇੰਨਾ ਕਰੋੜ ਕਰੋੜਾਂ ਦਾ ਕੋਈ ਨਹੀਂ ਦਿਆ, ਮਤਲਬ ਜਿੰਨਾ ਕੁ ਚਲੋ ਜੋ ਵੀ ਸਰਕਾਰ ਕਰ ਰਹੀ ਆ, ਪੰਜ ਲੱਖ ਦੀ ਪਾਲਿਸੀ ਮੰਨੀ ਆ ਜਿਵੇਂ ਆਪ ਕਿਸਾਨ ਸ਼ਹੀਦ ਹੁੰਦਾ ਤਾਂ ਬਾਕੀ ਉਹ ਤੋਂ ਬਿਨਾਂ ਕਰਜ਼ੇ ਵੀ ਮੰਨੇ ਵੀ ਅਸੀਂ ਕਰਜ਼ਾ ਤਾਂ ਮਾਫੀ ਕਰਾਂਗੇ ਪਰਿਵਾਰ ਦੇ ਜਿਹਨੂੰ ਨੌਕਰੀ ਦੀ ਮੰਨੀ ਆ। ਬਾਕੀ ਦੇਖਦੇ ਹਾਂ ਵੀ ਉਹ ਬਾਅਦ ਦੇ ਨੇ ਜਾਂ ਹੁੰਦਾ ਕੀ ਆ ਆਉਣ ਵਾਲੇ ਟਾਈਮ ਦੇ ਵਿੱਚ। ਪਰ ਅੱਜ ਸਰਕਾਰ ਨੇ ਖਹਿੜਾ ਛਡਾਉਣ ਵਾਰੋ ਕਹਿ ਰਹੇ, ਪਰ ਜਿਹੜੇ ਵਾਅਦੇ ਕਰੇ ਨੇ ਪ੍ਰਸ਼ਾਸਨ ਨੇ ਮੰਨੇ ਨੇ ਵੀ ਹਾਂ ਜੀ ਇਹ ਜਾਇਜ਼ ਨੇ, ਬਿਲਕੁਲ ਜਾਇਜ਼ ਮੰਗ ਗੱਲ ਆ। ਅਸੀਂ ਮਾਨਯੋਗ ਸੁਪਰੀਮ ਕੋਰਟ ਤੇ ਵੀ ਉਹ ਕਰਦੇ ਵੀ ਜੇ ਜਦੋਂ ਕਿਸੇ ਕਿਸੇ ਨੂੰ ਆਪਾਂ ਉਕਸਾਉਂਦੇ ਹਾਂ, ਬੰਦਾ ਖੁਦਕੁਸ਼ੀ ਕਰ ਲੈਂਦਾ ਫਿਰ ਤੋਂ ਪਰਚਾ ਦਰਜ ਹੁੰਦਾ ਵੀ ਇਹਨੂੰ ਉਕਸਾਇਆ ਗਿਆ, ਜਿਹਨੂੰ ਆਹ ਕਰਿਆ ਗਿਆ। ਪਰ ਦੂਜੇ ਪਾਸੇ ਆਹ ਵੀ ਦੇਖੋ ਬੀਜੇਪੀ ਸਰਕਾਰ ਵੱਲੋਂ, ਹਰਿਆਣਾ ਸਰਕਾਰ ਵੱਲੋਂ ਉਕਸਾ ਕੇ ਹੀ ਇਹਨੇ ਸ਼ਹੀਦੀ ਦੇਣ ਵਾਸਤੇ ਮਜਬੂਰ ਕਰਿਆ ਗਿਆ। ਮੌਤ ਦਾ ਆਹੀ ਇਹਦਾ ਮੌਤ ਦਾ ਕਾਰਨ ਆ। ਸੁਪਰੀਮ ਕੋਰਟ ਨੂੰ ਦੇਖਣਾ ਚਾਹੀਦਾ ਵੀ ਹਾਂ ਵੀ ਕਿਹਦਾ ਕੀ ਨੁਕਸਾ, ਵੀ ਜਿਹੜੇ ਆਉਣ ਵਾਲੇ ਸਰਕਾਰਾਂ ਬਾਕੀ ਐਕਸ਼ਨ ਲੈਂਦੀ ਆ।
ਹੁਣ ਸ਼ੰਭੂ ਲਿਜਾ ਕੇ ਫਿਰ ਸੰਸਕਾਰ ਕਦੋਂ ਕਰਨਾ ਹੈ? ਕੱਲ੍ਹ ਦਾ ਸਮਾਂ ਰੱਖਿਆ ਗਿਆ, ਕਿੰਨੇ ਵਜੇ?
ਹਾਂਜੀ, ਅਸਲ ਹੁਣ ਅਸੀਂ ਇਹਨਾਂ ਨੂੰ ਰਾਜਪੁਰੇ ਹੋਸਪਿਟਲ ਦੇ ਵਿੱਚ ਮੋਰਚਰੀ ਜਾਂ ਕਿਧਰ ਵੀ ਐਡਮਿਟ ਕਰਦੇ ਹਾਂ, ਉਹ ਪ੍ਰਸ਼ਾਸਨ ਜ਼ਿੰਮੇਵਾਰੀ ਲੱਗੀ ਆ, ਕਿਉਂਕਿ ਟਾਈਮ ਘੱਟ ਤੀ, ਪਿੰਡ ਦੂਰ ਸੀ, ਉਹਦੇ ਕਰਕੇ ਕੱਲ੍ਹ ਨੂੰ ਇਹਨੂੰ ਸ਼ੰਭੂ ਮੋਰਚੇ 'ਤੇ ਲੈ ਕੇ ਉੱਥੇ ਮਾਨ ਸਨਮਾਨ ਬਣਦਾ ਕਰਕੇ ਚਲੋ ਸਲਾਮੀ ਦੇ ਝੰਡੇ ਉਹ ਕਰਕੇ ਫਿਰ ਉਹਦਾ ਪਿੰਡ ਵੱਲ ਰਵਾਨਾ ਕਰਿਆ ਜਾਊਗਾ, ਉਹ ਤੋਂ ਬਾਅਦ ਪਿੰਡ ਸੰਸਕਾਰ ਹੋਊਗਾ।
ਤੇ ਬਿਲਕੁਲ ਪਰਿਵਾਰ ਦੇ ਲਈ ਇੱਕ ਬੜਾ ਵੱਡਾ ਘਾਟਾ ਹੈ, ਜਿੱਥੇ ਕਿਸਾਨਾਂ ਦੇ ਲਈ ਇਹ ਘਾਟਾ ਹੈ ਸਭ ਤੋਂ ਵੱਡਾ, ਤਾਂ ਉੱਥੇ ਹੀ ਪਰਿਵਾਰ ਦੇ ਲਈ ਕਾਫੀ ਵੱਡਾ ਘਾਟਾ ਹੈ, ਕਿਉਂਕਿ ਪਰਿਵਾਰ ਦਾ ਇੱਕ ਜੀ ਜਦੋਂ ਅਜਿਹਾ ਕਦਮ ਚੁੱਕਦਾ ਹੈ ਦੁਖੀ ਹੋ ਕੇ, ਤਾਂ ਪਰਿਵਾਰ ਦਾ ਦੁਖੀ ਹੋਣਾ ਤਾਂ ਬਣਦਾ ਹੀ ਹੈ। ਤਾਂ ਹੁਣ ਪਟਿਆਲਾ ਦੇ ਰਜਿੰਦਰਾ ਹਸਪਤਾਲ ਦੇ ਵਿੱਚ ਜਿੱਥੇ ਇਲਾਜ ਚੱਲ ਰਿਹਾ ਸੀਗਾ, ਤਾਂ ਉੱਥੇ ਅੱਜ ਰਣਜੋਤ ਸਿੰਘ ਹੋਣਾ ਦੀ ਜਿਹੜੀ ਹੈ ਮੌਤ ਹੋਈ ਹੈ। ਤਾਂ ਉਸ ਤੋਂ ਬਾਅਦ ਪੋਸਟਮਾਰਟਮ ਹੋਇਆ। ਪੋਸਟਮਾਰਟਮ ਤੋਂ ਬਾਅਦ ਕਿਸਾਨ ਜਥੇਬੰਦੀਆਂ ਨੇ ਜਿਹੜਾ ਕਿਸਾਨੀ ਸਨਮਾਨ ਦੇ ਨਾਲ ਮ੍ਰਿਤਕ ਦੇਹ ਜਿਹੜੀ ਹੈ ਕਿਸਾਨੀ ਝੰਡਿਆਂ ਦੇ ਵਿੱਚ ਲਪੇਟ ਕੇ ਜਿਹੜੀ ਹੈ ਰਾਜਪੁਰਾ ਲੈ ਜਾਂਦੀ ਗਈ ਹੈ, ਜਿੱਥੋਂ ਦੀ ਸਵੇਰੇ ਜਿਹੜਾ ਸ਼ੰਭੂ ਮੋਰਚੇ ਦੇ ਵਿੱਚ ਲਿਜਾਇਆ ਜਾਵੇਗਾ, ਜਿੱਥੇ ਸਾਰੇ ਹੀ ਕਿਸਾਨਾਂ ਦੇ ਵੱਲੋਂ ਜਿਹੜੀ ਹੈ ਸ਼ਰਧਾਂਜਲੀ ਦਿੱਤੀ ਜਾਣੀ ਹੈ ਤਾਂ ਕਿਸਾਨੀ ਝੰਡਿਆਂ ਦੇ ਨਾਲ ਜਿਹੜਾ ਹੈ ਉੱਥੇ ਸਲਾਮੀ ਦਿੱਤੀ ਜਾਵੇਗੀ। ਤਾਂ ਉਸ ਤੋਂ ਬਾਅਦ ਪਿੰਡ ਲਿਜਾ ਕੇ ਜਿਹੜਾ ਮ੍ਰਿਤਕ ਦੇਹ ਦਾ ਸੰਸਕਾਰ ਜਿਹੜਾ ਉਹ ਕੀਤਾ ਜਾਣਾ ਹੈ। ਕੈਮਰਾ ਪਰਸਨ ਰਵਿੰਦਰਪਾਲ ਸਿੰਘ ਬਿੱਟੂ ਦੇ ਨਾਲ ਕਵਲਜੀਤ ਕੰਬੋਜ, jagbani ਟੀਵੀ, ਪਟਿਆਲਾ।